ਤਰਕੀ ਦਾ ਵਿਰੋਧ ਹੋ ਗਿਆ, ਤਰਕੀ ਦੀ ਇੱਕ ਕੰਪਨੀ ਜਿਹੜੀ ਹੈ ਉਹਨੂੰ ਵੀ ਜਿਹੜਾ ਕਿਤੇ ਨਾ ਕਿਤੇ ਇਹਨਾਂ ਨੇ ਬੰਦ ਕਰ ਦਿੱਤਾ, ਜਿਹਦੇ ਵਿੱਚ ਕਹਿੰਦੇ ਤਕਰੀਬਨ 8-10 ਹਜ਼ਾਰ EMPLOYEE ਸੀ ਜਿਹੜਾ ਏਅਰਪੋਰਟ ਵਗੈਰਾ ਤੇ ਸਮਾਨ ਸਮੂਨ ਦੇਖਦੇ ਸੀ।
ਕਰਦੇ ਗੱਲ।
ਪਰ ਚੀਨ ਦੇ ਖਿਲਾਫ ਭਾਰਤ ਦਾ ਕੋਈ ਐਕਸ਼ਨ ਨਹੀਂ, ਇਹਨੂੰ ਕਿਵੇਂ ਦੇਖਦੇ?
ਚਾਈਨਾ ਨੇ ਡਿਪਲੋਮੈਟਿਕਲੀ ਹੈਗਾ ਜਿਹੜਾ ਅਪਰ ਹੈਂਡ ਲੈ ਕੇ ਸਾਊਥ ਏਸ਼ੀਆ ਵਿੱਚ ਜਿਹੜੀ ਹੈਗੀ ਆ ਆਪਣੀ ਚੌਧਰ ਸਥਾਪਿਤ ਕਰਨ ਦਾ ਯਤਨ ਕਰਿਆ, ਕਿਉਂਕਿ ਇਹ ਚਾਈਨਾ ਲਈ ਵੀ ਕਰੋ ਜਾਂ ਮਰੋ ਦੀ ਸਥਿਤੀ ਸੀ। ਸੋ ਚਾਈਨਾ ਜਿਹੜਾ ਵਰਲਡ ਪਾਵਰ, ਜਿਹੜਾ ਅਮਰੀਕਾ ਨੂੰ ਅੱਖਾਂ ਦਿਖਾ ਰਿਹਾ, ਜਿਹੜਾ ਅਮਰੀਕਾ ਨੂੰ ਚੁਣੌਤੀ ਦੇ ਰਿਹਾ, ਸੈਕੰਡ ਜਿਹੜੀ ਇਕਨੋਮੀ ਦੇ ਤੌਰ ਤੇ ਉੱਭਰ ਰਿਹਾ ਤੇ ਸੈਕੰਡ ਲਾਰਜੈਸਟ ਮਿਲਟਰੀ ਪਾਵਰ ਦੇ ਤੌਰ ਤੇ ਉੱਭਰਿਆ, ਜੇ ਉਹ ਏਸ਼ੀਆ ਵਿੱਚ ਮਾਰ ਖਾ ਜਾਂਦਾ ਤਾਂ ਉਹਦੇ ਲਈ ਜਿਹੜੀਆਂ ਹੈਗੀਆਂ ਵੀ ਅੱਗੇ ਨੂੰ ਨੈਵੀਗੇਟ ਕਰਨਾ, ਚਾਹੇ ਸਾਊਥ ਚਾਈਨਾ ਸੀ ਜਾਂ ਚਾਹੇ ਅਫਰੀਕਨ ਕੰਟੀਨੈਂਟ ਵਿੱਚ ਜਿਹੜੇ ਉਹ ਆਪਣੇ ਜਿਹੜੇ ਖੰਭ ਵਧਾ ਰਿਹਾ ਹੈਗਾ, ਪੰਜੇ ਵਧਾ ਰਿਹਾ, ਉਹਦੇ ਲਈ ਚੁਣੌਤੀ ਆਉਣੀ ਸੀ।
ਚੀਨ ਵੱਲੋਂ ਅਰੁਣਾਚਲ ਪ੍ਰਦੇਸ਼ ਦਾ ਜਿਹੜਾ ਹੈ ਨਾਂ ਬਦਲ ਦਿੱਤਾ ਜਾਂਦਾ ਹੈ। ਸਰਦਾਰ ਅਵਤਾਰ ਸਿੰਘ ਜੀ, ਚੀਨ ਨੇ ਦਾ ਇਹ ਕੰਮ ਕਰਨਾ ਔਰ ਭਾਰਤ ਦਾ ਅਜੇ ਤੱਕ ਇੱਥੇ ਕੋਈ ਰਿਐਕਸ਼ਨ ਨਾ ਆਉਣਾ, ਜਿੱਦਾਂ ਆਪਾਂ ਪਹਿਲਾਂ ਹੀ ਕਹਿ ਕੇ ਆਏ ਕਿ ਚੀਨ ਨੂੰ ਲੈ ਕੇ ਥੋੜ੍ਹਾ ਜਿਹਾ ਸੌਫਟ ਕਾਰਨਰ ਵੀ ਕਿਤੇ ਨਾ ਕਿਤੇ ਹੈਗਾ ਹੈ। ਦੂਜੇ ਬੰਨੇ ਜਿਹੜਾ ਮਕਬੂਜਾ ਕਸ਼ਮੀਰ ਕਹਿ ਲਈਏ ਜਾਂ ਆਜ਼ਾਦ ਕਸ਼ਮੀਰ ਕਹਿੰਦੇ ਨੇ ਜਾਂ ਜਿਹੜਾ ਪਾਕਿਸਤਾਨ ਆਕਿਊਪਾਈਡ ਕਸ਼ਮੀਰ ਵੀ ਉਹਨੂੰ ਜਿਹੜਾ ਕਹਿੰਦੇ ਹੈਗੇ ਨੇ, ਉਸ ਨੂੰ ਲੈ ਕੇ ਭਾਰਤ ਦੀ ਨੀਤੀ ਤੇ ਇੱਧਰ ਅਰੁਣਾਚਲ ਪ੍ਰਦੇਸ਼ ਵਾਲੇ ਬੰਨੇ ਭਾਰਤ ਦੀ ਨੀਤੀ, ਡਿਫਰੈਂਸਸ ਕੀ ਨੇ, ਕੀ ਕੁਝ ਚੱਲ ਰਿਹਾ?
ਪਾਕਿਸਤਾਨ ਆਕੂਪਾਈਡ ਕਸ਼ਮੀਰ ਤੇ ਅੱਜ ਦੀ ਡੇਟ ਵਿੱਚ ਪਾਕਿਸਤਾਨ ਦਾ ਕਬਜ਼ਾ ਹੈ, ਹਨਾ।
ਪਾਕਿਸਤਾਨ ਦਾ ਕਬਜ਼ਾ ਜੀ,
ਸੋ ਭਾਰਤ ਇਹ ਗੱਲ ਕਹਿ ਰਿਹਾ ਹੈਗਾ ਵੀ ਅਸੀਂ ਉਹ ਕਬਜ਼ਾ ਵਾਪਸ ਲੈਣਾ ਹੈ, ਹਨਾ, ਵੀ ਇੱਕ ਤਰ੍ਹਾਂ ਨਾਲ।
ਬਿਲਕੁਲ। ਹੂੰ ਹੂੰ
ਹੁਣ ਇੱਥੇ ਤੇ ਫਿਰ ਅਰੁਣਾਚਲ ਪ੍ਰਦੇਸ਼ ਤੇ ਭਾਰਤ ਦਾ ਕਬਜ਼ਾ ਹੈ, ਉਹ ਚੀਨ ਕਹਿ ਰਿਹਾ ਵੀ ਅਸੀਂ ਕਬਜ਼ੇ 'ਚ ਲੈਣਾ ਹੈ, ਹਨਾ।
ਚੀਨ ਕਹਿ ਰਿਹਾ ਵੀ ਅਸੀਂ ਲੈਣਾ। ਹੂੰ ਹੂੰ
ਸੋ ਹੁਣ ਦੋਵੇਂ ਤਰ੍ਹਾਂ ਦਾ, ਹੁਣ ਭਾਰਤ ਦੀ ਇੱਥੇ ਸਿਧਾਂਤਕ ਪੋਜੀਸ਼ਨ ਗਲਤ ਬਣਦੀ ਹੈ। ਜਾਂ ਤਾਂ ਉਹ ਇਹ ਕਹੇ ਵੀ ਪਾਕਿਸਤਾਨ ਆਕੂਪਾਈਡ ਕਸ਼ਮੀਰ ਆ ਜਿਹੜਾ ਪਾਕਿਸਤਾਨ ਦਾ ਹੀ ਹਿੱਸਾ ਹੈ, ਅਸੀਂ ਉਹਦੇ ਤੇ ਕਬਜ਼ਾ ਨਹੀਂ ਕਰਨਾ, ਫਿਰ ਚੀਨ ਨੂੰ ਵੀ ਕੋਈ ਹੱਕ ਨਹੀਂ ਅਰੁਣਾਚਲ ਪ੍ਰਦੇਸ਼ ਤੇ ਕਬਜ਼ਾ ਕਰਨ ਦੀ।
ਹੂੰ ਤੇ ਦੂਜੇ ਬੰਨੇ ਸਰਦਾਰ ਅਵਤਾਰ ਸਿੰਘ ਜੀ, ਫਿਰ ਚੀਨ ਦੀ ਸਰਦਾਰੀ ਇਸ ਖਿੱਤੇ ਦੇ ਵਿੱਚ ਇੱਕ ਤਰੀਕੇ ਨਾਲ ਆਪਾਂ ਕਹਿ ਸਕਦੇ ਹਾਂ ਕਿ ਕਾਇਮ ਹੋ ਗਈ ਹੋਈ ਆ। ਹੁਣ ਭਾਰਤ ਦੇ ਵੱਲੋਂ ਤਰਕੀ ਦੇ ਜਿਹੜੇ ਪਾਕਿਸਤਾਨ ਨੇ ਯੂਜ਼ ਕੀਤੇ ਹੈਗੇ ਆ, ਚਾਹੇ ਡਰੋਨਸ ਯੂਜ਼ ਕੀਤੇ ਜਾਂ ਹੋਰ ਅਸਲਾ ਯੂਜ਼ ਕੀਤਾ, ਤਰਕੀ ਦਾ ਵਿਰੋਧ ਹੋ ਗਿਆ।
ਡਰੋਨਸ ਵਗੈਰਾ
ਤਰਕੀ ਦੀ ਇੱਕ ਕੰਪਨੀ ਜਿਹੜੀ ਹੈ ਉਹਨੂੰ ਵੀ ਜਿਹੜਾ ਕਿਤੇ ਨਾ ਕਿਤੇ ਇਹਨਾਂ ਨੇ ਬੰਦ ਕਰ ਦਿੱਤਾ, ਜਿਹਦੇ ਵਿੱਚ ਕਹਿੰਦੇ ਤਕਰੀਬਨ 8-10 ਹਜ਼ਾਰ EMPLOYEE ਸੀ ਜਿਹੜਾ ਏਅਰਪੋਰਟ ਵਗੈਰਾ ਤੇ ਸਮਾਨ ਸਮੂਨ ਦੇਖਦੇ ਸੀ।
ਕਰਦੇ ਗੱਲ।
ਪਰ ਚੀਨ ਦੇ ਖਿਲਾਫ ਭਾਰਤ ਦਾ ਕੋਈ ਐਕਸ਼ਨ ਨਹੀਂ, ਇਹਨੂੰ ਕਿਵੇਂ ਦੇਖਦੇ ਹੋ?
ਹਾਂਜੀ, ਸੋ ਉਹ ਇੱਕ ਤਰ੍ਹਾਂ ਨਾਲ ਉਹ ਵੱਡੀ ਧਿਰ ਦੇ ਤੌਰ ਤੇ ਸਥਾਪਿਤ ਹੋਇਆ। ਸੋ ਇੱਕ ਇੰਗਲਿਸ਼ ਅਖਬਾਰ ਨੇ ਲਿਖਿਆ ਹੈਗਾ, "Modi's miscalculation and the rise of a new balance of power has created a new world order in South Asia." ਵੀ ਇਹ ਜਿਹੜੀ ਆਪਾਂ ਵਾਰ-ਵਾਰ ਗੱਲ ਕਰ ਰਹੇ ਹੈਗੇ ਆ ਵੀ ਮਿਸਕੈਲਕੂਲੇਸ਼ਨ ਹੋਇਆ, ਉਹ ਆਪਣੇ ਆਪਣੇ ਸਾਥੀਆਂ ਨੂੰ ਰੈਲੀ ਨਹੀਂ ਕਰ ਸਕੇ, ਮਗਰ ਇਜ਼ਰਾਈਲ ਨੂੰ ਰੂਸ ਉਨੀ ਵੱਡੀ ਪੱਧਰ ਤੇ ਨਹੀਂ ਆ ਸਕਿਆ। ਅਮਰੀਕਾ ਨਾਲ ਜਿਹੜਾ ਵੱਡੀ ਤਾਕਤ ਸੀ ਉਹਦੇ ਨਾਲ ਜਿਹੜੇ ਸਬੰਧ ਆ ਇੰਨੇ, ਕਿਉਂਕਿ ਟਰੰਪ ਪ੍ਰਸ਼ਾਸਨ ਨਵਾਂ ਆਇਆ ਹੈ, ਉਹਦੇ ਨਾਲ ਹਲੇ ਉਹ ਬੈਲੈਂਸ ਨਹੀਂ ਆ ਰਿਹਾ, ਇੱਕਦਮ ਟੈਰਿਫ ਵਾਰ ਆ ਜਾਂਦੀ ਹੈ। ਉਸ ਚੱਕਰ ਚੋਂ ਜਿਹੜਾ ਹੈਗਾ ਵੀ ਅਮਰੀਕਾ ਨਾਲ ਹਲੇ ਵਧੀਆ ਸਬੰਧ ਨਾ ਬਣਨੇ ਤੇ ਇਜ਼ਰਾਈਲ ਨਾਲ ਜਿਹੜਾ ਹੈਗਾ ਇਜ਼ਰਾਈਲ ਦੇ ਟਰੰਪ ਪ੍ਰਸ਼ਾਸਨ ਨਾਲ ਜਿਹੜੇ ਸੰਬੰਧ ਨੇ ਉਹ ਬਹੁਤ ਜ਼ਿਆਦਾ ਸਟ੍ਰੇਨ ਹੋ ਜਾਣੇ, ਖਤਮ ਹੋ ਜਾਣੇ, ਉਹਨਾਂ ਕਰਕੇ ਜਿਹੜਾ ਹੈਗਾ ਇੱਥੇ ਭਾਰਤ ਡਿਪਲੋਮੈਟਿਕਲੀ ਜਿਹੜੀ ਕਮਜ਼ੋਰ ਸਥਿਤੀ ਵਿੱਚ ਆਇਆ। ਚਾਈਨਾ ਨੇ ਡਿਪਲੋਮੈਟਿਕਲੀ ਹੈਗਾ ਜਿਹੜਾ ਅਪਰ ਹੈਂਡ ਲੈ ਕੇ ਸਾਊਥ ਏਸ਼ੀਆ ਵਿੱਚ ਜਿਹੜੀ ਹੈਗੀ ਆ ਆਪਣੀ ਚੌਧਰ ਸਥਾਪਿਤ ਕਰਨ ਦਾ ਯਤਨ ਕਰਿਆ, ਕਿਉਂਕਿ ਇਹ ਚਾਈਨਾ ਲਈ ਵੀ ਕਰੋ ਜਾਂ ਮਰੋ ਦੀ ਸਥਿਤੀ ਸੀ। ਸੋ ਚਾਈਨਾ ਜਿਹੜਾ ਵਰਲਡ ਪਾਵਰ, ਜਿਹੜਾ ਅਮਰੀਕਾ ਨੂੰ ਅੱਖਾਂ ਦਿਖਾ ਰਿਹਾ, ਜਿਹੜਾ ਅਮਰੀਕਾ ਨੂੰ ਚੁਣੌਤੀ ਦੇ ਰਿਹਾ, ਸੈਕੰਡ ਜਿਹੜੀ ਇਕਨੋਮੀ ਦੇ ਤੌਰ ਤੇ ਉੱਭਰ ਰਿਹਾ ਤੇ ਸੈਕੰਡ ਲਾਰਜੈਸਟ ਮਿਲਟਰੀ ਪਾਵਰ ਦੇ ਤੌਰ ਤੇ ਉੱਭਰਿਆ, ਜੇ ਉਹ ਏਸ਼ੀਆ ਵਿੱਚ ਮਾਰ ਖਾ ਜਾਂਦਾ ਤਾਂ ਉਹਦੇ ਲਈ ਜਿਹੜੀਆਂ ਹੈਗੀਆਂ ਵੀ ਅੱਗੇ ਨੂੰ ਨੈਵੀਗੇਟ ਕਰਨਾ, ਚਾਹੇ ਸਾਊਥ ਚਾਈਨਾ ਸੀ ਜਾਂ ਚਾਹੇ ਅਫਰੀਕਨ ਕੰਟੀਨੈਂਟ ਵਿੱਚ ਜਿਹੜੇ ਉਹ ਆਪਣੇ ਜਿਹੜੇ ਖੰਭ ਵਧਾ ਰਿਹਾ ਹੈਗਾ, ਪੰਜੇ ਵਧਾ ਰਿਹਾ, ਉਹਦੇ ਲਈ ਚੁਣੌਤੀ ਆਉਣੀ ਸੀ।
ਹੂੰ
ਸੋ ਇਹ ਸਾਨੂੰ ਲੱਗਦਾ ਹੈਗਾ ਵੀ ਇਹ ਪਾਕਿਸਤਾਨ ਨਾਲ ਜੰਗ ਨਹੀਂ ਸੀ, ਇਨਡਾਇਰੈਕਟਲੀ ਜਿਹੜੀ ਹੈਗੀ ਹੈ ਚਾਈਨਾ ਨਾਲ ਜੰਗ ਸੀ, ਔਰ ਜਿਹਦੇ ਵਿੱਚ ਚਾਈਨਾ ਨੇ ਆਪਣੀ ਏਅਰ ਸਪੇਸ ਦੀ ਸੁਪਰਮੇਸੀ ਨੂੰ ਸਿੱਧ ਕਰਕੇ ਹਾਲ ਦੀ ਘੜੀ ਹੈਗਾ ਜਿਹੜਾ ਹੁਣ ਭਾਰਤ ਨੂੰ ਰੀਥਿੰਕ ਕਰਨਾ ਪੈਣਾ।
ਹੂੰ ਹੂੰ
ਉਹਨਾਂ ਨੇ ਆਪਣੇ ਅਲਾਈਜ਼ ਆ ਜਿਹੜੇ ਉਹ ਆਪਣੇ ਨਾਲ ਜੋੜਨੇ ਪੈਣੇ ਹੈਗੇ ਆ।
ਹੂੰ ਜੀ।
ਇੰਟਰਨੈਸ਼ਨਲ ਡਿਪਲੋਮੇਸੀ, ਹਾਲਾਂਕਿ ਬਹੁਤ ਦੇਰ ਤੋਂ ਭਾਰਤ ਬਹੁਤ ਵਧੀਆ ਇੰਟਰਨੈਸ਼ਨਲ ਡਿਪਲੋਮੇਸੀ ਕਰਦਾ ਆ ਰਿਹਾ ਸੀਗਾ। ਦੇਖੋ, ਅਮਰੀਕਾ ਨਾਲ ਵੀ ਵਧੀਆ ਸੰਬੰਧ ਨੇ, ਕ੍ਰਾਈਸਿਸ ਵਿੱਚ ਰੂਸ ਨਾਲ ਵੀ ਉਹ ਖੜਦਾ ਰਿਹਾ ਹੈਗਾ, ਰੂਸ ਤੋਂ ਤੇਲ ਲੈ ਕੇ, ਹਾਲਾਂਕਿ ਸੈਂਕਸ਼ਨਸ ਲੱਗੀਆਂ ਹੋਈਆਂ ਨੇ ਅਮਰੀਕਾ ਦੀਆਂ, ਉਹ ਕਿੰਨਾ ਸਕਸੈਸਫੁਲੀ ਸਾਰਾ ਡਿਪਲੋਮੈਟਿਕ ਲੈ ਜਾਂਦਾ।
ਹੂੰ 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 ਜੀ ਜੀ।
ਆਪਣੇ ਦੇਸ਼ ਵਿੱਚ ਮੁਸਲਮਾਨਾਂ ਦੇ ਖਿਲਾਫ ਇੱਕ ਅੱਤ ਚੁੱਕੀ ਹੋਈ ਹੈ, ਪਰ ਸਾਰੀਆਂ ਮੁਸਲਿਮ ਕੰਟਰੀਜ਼ ਨਾਲ ਕਿੰਨੇ ਚੰਗੇ ਸੰਬੰਧ ਨੇ।
ਹੂੰ ਕਿੰਨੇ ਚੰਗੇ ਜੀ ਜੀ।
ਸੋ ਬੜੀ ਸਕਸੈਸਫੁਲ ਡਿਪਲੋਮੇਸੀ ਭਾਰਤ ਨੇ ਕਰੀ ਹੈ। ਹੁਣ ਤੁਸੀਂ ਦੇਖੋ ਵੀ ਤਾਲਿਬਾਨ ਨਾਲ ਵੀ ਉਹਨਾਂ ਦੇ ਸੰਬੰਧ ਵਧੀਆ ਬਣ ਗਏ ਹੁਣ।
ਹੂੰ ਸੰਬੰਧ ਵਧੀਆ ਜੀ ਜੀ।
ਪਰ ਇਸ ਮਰਹਲੇ ਤੇ ਆ ਕੇ ਕਿੱਥੇ ਕਮਜ਼ੋਰੀ ਰਹੀ, ਹੁਣ ਕਿ ਸਾਡੇ ਕੋਲ ਉਹ ਖਬਰਾਂ ਨਹੀਂ ਨੇ, ਉਹ ਤਾਂ ਇੰਟਰਨਲ ਇੱਕ ਤਰ੍ਹਾਂ ਨਾਲ ਗੁਪਤ ਕਲਾਸੀਫਾਈਡ ਹੁੰਦਾ।
ਹੂੰ ਜੀ।
ਸੋ ਭਾਰਤ ਦੇ ਡਿਪਲੋਮੈਟਸ ਨੂੰ, ਸਿਆਸੀ ਲੀਡਰਾਂ ਨੂੰ ਇਹ ਹੁਣ ਇੰਟਰੋਸਪੈਕਟ, ਆਤਮ ਚਿੰਤਨ ਕਰਨਾ ਪੈਣਾ ਵੀ ਕੜੀ ਕਮਜ਼ੋਰ ਕਿੱਥੇ ਰਹੀ ਹੈ।
ਹੂੰ
ਜੰਗ ਵਿੱਚ ਜਿੱਤ ਦੇ ਬਾਵਜੂਦ ਇੱਕ ਤਰ੍ਹਾਂ ਨਾਲ ਪਹਿਲੇ ਹਮਲਿਆਂ ਵਿੱਚ ਡਿਪਲੋਮੈਟਿਕਲੀ ਜਿਹੜੀ ਭਾਰਤ ਦੀ ਹਾਰ ਹੋ ਰਹੀ ਹੈ, ਉਹਨੂੰ ਕਾਊਂਟਰ ਕਰਨ ਲਈ ਨਵੇਂ ਨਵੇਂ ਡਿਪਲੋਮੈਟਿਕ ਚਿਹਰੇ ਜਾਂ ਨਵੀਂ ਲੀਡਰਸ਼ਿਪ ਦੀ ਤਬਦੀਲੀ, ਉਹ ਕਾਫੀ ਕੁਛ ਕਰਨਾ ਪਊਗਾ।
ਹੂੰ ਜੀ ਜੀ ਬਿਲਕੁਲ ਜੀ। ਦੂਜੇ ਬੰਨੇ ਅਰੁਣਾਚਲ ਪ੍ਰਦੇਸ਼ ਦੀ ਜੇ ਗੱਲ ਕਰ ਲਈਏ ਕਿ ਚੀਨ ਵੱਲੋਂ ਅਰੁਣਾਚਲ ਪ੍ਰਦੇਸ਼ ਦਾ ਜਿਹੜਾ ਹੈ ਨਾਂ ਬਦਲ ਦਿੱਤਾ ਜਾਂਦਾ ਹੈ। ਸਰਦਾਰ ਅਵਤਾਰ ਸਿੰਘ ਜੀ, ਚੀਨ ਨੇ ਦਾ ਇਹ ਕੰਮ ਕਰਨਾ ਔਰ ਭਾਰਤ ਦਾ ਅਜੇ ਤੱਕ ਇੱਥੇ ਕੋਈ ਰਿਐਕਸ਼ਨ ਨਾ ਆਉਣਾ, ਜਿੱਦਾਂ ਆਪਾਂ ਪਹਿਲਾਂ ਹੀ ਕਹਿ ਕੇ ਆਏ ਕਿ ਚੀਨ ਨੂੰ ਲੈ ਕੇ ਥੋੜ੍ਹਾ ਜਿਹਾ ਸੌਫਟ ਕਾਰਨਰ ਵੀ ਕਿਤੇ ਨਾ ਕਿਤੇ ਹੈਗਾ ਹੈ। ਦੂਜੇ ਬੰਨੇ ਜਿਹੜਾ ਮਕਬੂਜਾ ਕਸ਼ਮੀਰ ਕਹਿ ਲਈਏ ਜਾਂ ਆਜ਼ਾਦ ਕਸ਼ਮੀਰ ਕਹਿੰਦੇ ਨੇ ਜਾਂ ਜਿਹੜਾ ਪਾਕਿਸਤਾਨ ਆਕਿਊਪਾਈਡ ਕਸ਼ਮੀਰ ਵੀ ਉਹਨੂੰ ਜਿਹੜਾ ਕਹਿੰਦੇ ਹੈਗੇ ਨੇ, ਉਸ ਨੂੰ ਲੈ ਕੇ ਭਾਰਤ ਦੀ ਨੀਤੀ ਤੇ ਇੱਧਰ ਅਰੁਣਾਚਲ ਪ੍ਰਦੇਸ਼ ਵਾਲੇ ਬੰਨੇ ਭਾਰਤ ਦੀ ਨੀਤੀ, ਡਿਫਰੈਂਸਸ ਕੀ ਨੇ, ਕੀ ਕੁਝ ਚੱਲ ਰਿਹਾ ਹੈਗਾ?
ਹਾਂ, ਉਹ ਇੱਥੇ ਡਿਪਲੋਮੈਟਿਕ ਹਾਰਾਂ ਦੇ ਇਹ ਵੱਡੇ ਆ ਜਿਹੜੇ ਕਾਰਨ ਆ ਬਣ ਜਾਂਦੇ ਹੈਗੇ ਆ।
ਹੂੰ
ਹੁਣ ਵੈਸੇ ਭਾਰਤ ਦਾ ਅੱਜ ਰਿਐਕਸ਼ਨ ਆਇਆ ਹੈਗਾ, ਚੀਨ ਨੇ ਨਾਂ ਬਦਲੇ ਨੇ, ਭਾਰਤ ਦੀ ਮਿਨਿਸਟਰੀ ਆਫ ਜਿਹੜੀ ਫੋਰਨ ਅਫੇਅਰਸ ਆ, ਉਹਨੇ ਕਿਹਾ ਹੈਗਾ ਵੀ ਨਾਂ ਬਦਲਣ ਨਾਲ ਕੁਝ ਨਹੀਂ ਹੋ ਜਾਂਦਾ, ਸੋ ਉਹ ਸਾਡਾ ਹੀ ਹਿੱਸਾ ਹੈਗਾ।
ਹੂੰ ਜੀ ਜੀ
ਸੋ ਇਸ ਤਰ੍ਹਾਂ ਆਇਆ ਹੋਇਆ। ਸੋ ਹੁਣ ਤੁਸੀਂ ਜਿਹੜੀ ਗੱਲ ਕਰੀ ਆ ਪਾਕਿਸਤਾਨ ਆਕੂਪਾਈਡ ਕਸ਼ਮੀਰ ਤੇ ਅਰੁਣਾਚਲ ਦੀ, ਹੁਣ ਪਾਕਿਸਤਾਨ ਆਕੂਪਾਈਡ ਬਾਰੇ ਕਸ਼ਮੀਰ ਬਾਰੇ ਭਾਰਤ ਦੀ ਹੋਰ ਨੀਤੀ ਆ, ਅਰੁਣਾਚਲ ਬਾਰੇ ਹੋਰ ਨੀਤੀ ਆ।
ਹੂੰ ਹੂੰ
ਪਾਕਿਸਤਾਨ ਆਕੂਪਾਈਡ ਕਸ਼ਮੀਰ ਤੇ ਅੱਜ ਦੀ ਡੇਟ ਵਿੱਚ ਪਾਕਿਸਤਾਨ ਦਾ ਕਬਜ਼ਾ ਹੈ, ਹਨਾ।
ਹੂੰ ਪਾਕਿਸਤਾਨ ਦਾ ਕਬਜ਼ਾ ਹੈ ਜੀ,
ਸੋ ਭਾਰਤ ਇਹ ਗੱਲ ਕਹਿ ਰਿਹਾ ਹੈਗਾ ਵੀ ਅਸੀਂ ਉਹ ਕਬਜ਼ਾ ਵਾਪਸ ਲੈਣਾ ਹੈ, ਹਨਾ, ਵੀ ਇੱਕ ਤਰ੍ਹਾਂ ਨਾਲ।
ਬਿਲਕੁਲ। ਹੂੰ ਹੂੰ
ਹੁਣ ਇੱਥੇ ਤੇ ਫਿਰ ਅਰੁਣਾਚਲ ਪ੍ਰਦੇਸ਼ ਤੇ ਭਾਰਤ ਦਾ ਕਬਜ਼ਾ ਹੈ, ਉਹ ਚੀਨ ਕਹਿ ਰਿਹਾ ਵੀ ਅਸੀਂ ਕਬਜ਼ੇ 'ਚ ਲੈਣਾ ਹੈ, ਹਨਾ।
ਚੀਨ ਕਹਿ ਰਿਹਾ ਵੀ ਅਸੀਂ ਲੈਣਾ। ਹੂੰ ਹੂੰ
ਸੋ ਹੁਣ ਦੋਵੇਂ ਤਰ੍ਹਾਂ ਦਾ, ਹੁਣ ਭਾਰਤ ਦੀ ਇੱਥੇ ਸਿਧਾਂਤਕ ਪੋਜੀਸ਼ਨ ਗਲਤ ਬਣਦੀ ਹੈ। ਜਾਂ ਤਾਂ ਉਹ ਇਹ ਕਹੇ ਵੀ ਪਾਕਿਸਤਾਨ ਆਕੂਪਾਈਡ ਕਸ਼ਮੀਰ ਆ ਜਿਹੜਾ ਪਾਕਿਸਤਾਨ ਦਾ ਹੀ ਹਿੱਸਾ ਹੈ, ਅਸੀਂ ਉਹਦੇ ਤੇ ਕਬਜ਼ਾ ਨਹੀਂ ਕਰਨਾ, ਫਿਰ ਚੀਨ ਨੂੰ ਵੀ ਕੋਈ ਹੱਕ ਨਹੀਂ ਅਰੁਣਾਚਲ ਪ੍ਰਦੇਸ਼ ਤੇ ਕਬਜ਼ਾ ਕਰਨ ਦੀ, ਹਨਾ, ਕਿਉਂਕਿ ਅਸੀਂ ਹੁਣ ਜਦੋਂ ਤੁਸੀਂ ਇਹ ਕਹਿੰਦੇ ਵੀ ਪਾਕਿਸਤਾਨ ਆਕੂਪਾਈਡ ਕਸ਼ਮੀਰ ਤੇ ਅਸੀਂ ਕਬਜ਼ਾ ਕਰਨਾ ਹੈ, ਫਿਰ ਚੀਨ ਦਾ ਦਾਅਵਾ ਵੀ ਬਣ ਜਾਂਦਾ ਵੀ ਅਸੀਂ ਵੀ ਅਰੁਣਾਚਲ ਪ੍ਰਦੇਸ਼ ਤੇ ਕਬਜ਼ਾ ਕਰਨਾ, ਹਨਾ।
ਹੂੰ ਜੀ ਜੀ ਹੂੰ ਕਿ ਇਹ ਵੀ ਸਾਡਾ ਕਿਤੇ ਹਿੱਸਾ ਰਿਹਾ ਹੈਗਾ ਜਾਂ ਕੁਝ।
ਹਾਂ, ਇਹ ਸਾਰੇ।
ਹੂੰ
ਸੋ ਜਿਹੜੀ ਡਿਪਲੋਮੈਟਿਕਲੀ ਆ, ਸਿਧਾਂਤਕ ਡਿਪਲੋਮੇਸੀ ਦੀ ਹੁਣ ਮੈਨੂੰ ਲੱਗਦੀ, ਕਿਉਂਕਿ ਸੋਸ਼ਲ ਮੀਡੀਆ ਦੇ ਯੁੱਗ ਵਿੱਚ ਜਿੰਨੀ ਕਲੈਰਿਟੀ ਆ ਰਹੀ ਆ ਲਾਈਫ ਬਾਰੇ ਜਾਂ ਪੋਲਿਟਿਕਸ ਬਾਰੇ, ਉਹਦੇ ਬਾਰੇ ਤੁਹਾਨੂੰ ਆਹ ਜਿਹੜੇ ਡਬਲ ਸਟੈਂਡਰਡਸ ਆ ਇਹਦੇ ਬਾਰੇ।
ਹੂੰ ਜੀ ਹੂੰ ਹੂੰ ਹੂੰ
ਸੋ ਸਾਨੂੰ ਤਾਂ ਇਹ ਲੱਗਦਾ ਵੀ ਵੱਡੀ ਗੱਲ ਹੈਗੀ ਆ ਭਾਰਤ ਵੱਲੋਂ ਅਰੁਣਾਚਲ ਤੇ ਜਿਹੜਾ ਹੈਗਾ ਉਹ ਧਿਆਨ ਦੇਣਾ ਚਾਹੀਦਾ ਹੈਗਾ।
ਹੂੰ
ਅਗਰ ਉਹ ਡੋਮੀਨੇਟ ਕਰ ਜਾਂਦਾ ਹੈਗਾ ਚਾਈਨਾ, ਤਾਂ ਉਹ ਵੱਡਾ ਹਿੱਸਾ ਹੈਗਾ, ਜਿਹੜਾ ਵੱਡਾ ਚੰਕ ਹੈਗਾ, ਉਹਦੇ ਲਈ ਖਤਰਾ ਖੜਾ ਹੋਵੇਗਾ।
ਹੂੰ
ਇਸੇ ਕਰਕੇ ਡਿਪਲੋਮੈਟਿਕਲੀ ਭਾਰਤ ਨੂੰ ਸਲੋਲੀ ਐਂਡ ਸਟੈਡੀਲੀ ਚਾਈਨਾ ਨਾਲ ਜਿਹੜੇ ਰਿਲੇਸ਼ਨ ਆ, ਉਹ ਫਿਰ ਫਿਊਚਰ ਵਾਰਸ ਲਈ ਵੀ ਜਿਹੜਾ ਹੈਗੇ ਆ ਜਿਹੜੇ ਰਿਲੇਸ਼ਨ ਆ, ਉਹ ਚਾਈਨਾ ਨਾਲ ਜੇ ਚੰਗੇ ਸੰਬੰਧ ਬਣਦੇ ਹੈਗੇ ਆ।
ਹੂੰ ਹੂੰ ਹੂੰ।
ਪਰ ਇਹ ਹੈਗਾ ਵੀ ਸੁਪਰੀਮੇਸੀ ਏਸ਼ੀਆ ਵਿੱਚ ਹਾਲੇ ਚਾਈਨਾ ਦੀ ਰਹੇਗੀ, ਉਹਦੀ ਸੁਪਰੀਮੇਸੀ ਨੂੰ ਮੰਨਦਿਆਂ ਕੁਆਰਡੀਅਲ ਰਿਲੇਸ਼ਨਸ ਆ ਕ੍ਰੀਏਟ ਕਰਨੇ।